Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਾਰੀਵਾਲ ਦੀ ਡੱਡਵਿਨ ਰੋਡ ਦੀ ਬੁਰੀ ਹਾਲਤ ਹੋਣ ਕਾਰਨ ਰੋਜ਼ਾਨਾ ਇਸ ਸੜਕ ਦੇ ਉੱਪਰ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਕਈ ਪਿੰਡਾਂ ਨੂੰ ਇਹ ਸੜਕ ਜੋੜਦੀ ਹੈ ਅਤੇ ਇਸ ਸੜਕ ਦੇ ਉੱਪਰ ਆਵਾਜਾਈ ਵੀ ਬਹੁਤ ਜ਼ਿਆਦਾ ਰਹਿੰਦੀ ਹੈ। ਵੱਡੇ ਜਾਮ ਵੀ ਇਸ ਸੜਕ ਦੇ ਉੱਪਰ ਲਗਾਤਾਰ ਲੱਗਦੇ ਰਹਿੰਦੇ ਹਨ। ਟੁੱਟੀ ਸੜਕ ਨੂੰ ਲੈ ਕੇ ਅੱਜ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਡਡਵਾਨ ਰੋਡ ਦੀ ਸੜਕ ਨੂੰ ਜਲਦੀ ਬਣਾਇਆ ਜਾਵੇ। ਦੁਕਾਨਦਾਰਾਂ ਨੇ ਕਿਹਾ ਕਿ ਇਸ ਰੋਡ ਤੇ ਹਲਕੀ ਜਿਹੀ ਇੱਕ ਬਰਸਾਤ ਦੇ ਬਾਅਦ ਹਫ਼ਤਾ ਭਰ ਪਾਣੀ ਖਲੋਤਾ ਰਹਿੰਦਾ ਹੈ, ਜਿਸ ਦੇ ਨਾਲ ਮੱਛਰ ਅਤੇ ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਆਣਾ ਜਾਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਸੀਂ ਅੱਜ ਦੁਕਾਨਦਾਰ ਡੜਵਾ ਰੋਡ ਤੇ ਇਕੱਠੇ ਹੋਏ ਆ ਜੀ ਸਾਰੇ, ਇਸ ਕਰਕੇ ਕਿ ਬਈ ਧਾਰੀਵਾਲ ਡੜਵਾ ਰੋਡ ਦੀ ਸੜਕ ਜਿਹੜੀ ਮੇਨ ਸੜਕ ਆ, ਬਿਜ਼ਨਸ ਸੈਂਟਰ ਆ, ਆਵਾਜਾਈ ਆ, ਪਿੰਡਾਂ ਨੂੰ ਰਸਤਾ ਬਹੁਤ ਜ਼ਿਆਦਾ ਜਾਂਦਾ। ਇਹ ਸੜਕ ਬਿਲਕੁਲ ਟੁੱਟੀ ਪਈ ਆ, ਖੱਡੇ ਪਏ ਦੇ ਨੇ। ਬਹੁਤ ਵਾਰ ਕਹਿਣ ਦੇ ਬਾਵਜੂਦ ਇਹ ਤੇ ਕੋਈ ਅਮਲ ਨਹੀਂ ਕੀਤਾ। ਅੱਗੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਵਾ ਔਰ ਰੋਜ਼ ਬਿਨਾਂ ਨਾਗਾ ਐਕਸੀਡੈਂਟ ਹੁੰਦੇ ਨੇ, ਇਹਦੇ ਜਾਮ ਲੱਗਾ ਰਹਿੰਦਾ ਵਾ, ਲੇਕਿਨ ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਸਾਡੀ ਪ੍ਰਸ਼ਾਸਨ ਨੂੰ ਅੱਜ ਸਾਰੇ ਦੁਕਾਨਦਾਰ ਨੂੰ ਬੇਨਤੀ ਆ, ਮੇਰੇ ਲਾਗੇ ਸਾਰੇ ਦੁਕਾਨਦਾਰ ਖੜੇ, ਰਮੇਸ਼ ਕੋਹਲੀ ਜੀ, ਰਾਮਲਾਲ ਖੋਸਲਾ ਜੀ, ਪੱਪੂ ਮਲਹੋਤਰਾ ਜੀ, ਆਪਣੇ ਪਵਨ ਜੀ, ਬ੍ਰਿਜ ਮੋਹਨ ਸਿਆਲ ਜੀ, ਸਾ- ਸਾਬਕਾ ਬੀਜੇਪੀ ਪ੍ਰਧਾਨ ਖੋਸਲਾ ਸਾਹਿਬ, ਸ਼ਰਮਾ ਸਾਹਿਬ, ਬਹੁਤ ਸਾਰੇ ਦੁਕਾਨਦਾਰ ਆਏ ਖੜੇ ਨੇ ਸਾਰੇ। ਔਰ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਸਾਰਾ ਜਿਹੜਾ ਕੰਮ ਆ ਉਹ ਠੀਕ ਠਾਕ ਢੰਗ ਨਾਲ ਚੱਲ ਸਕੇ। ਇਹ ਜਾਮ ਲੱਗਾ ਰਹਿੰਦਾ ਬਹੁਤ ਸਾਰਾ ਦਿਨ, ਦੂਜਾ ਖੱਡੇ ਪਏ ਦੇ ਨੇ, ਪਾਣੀ ਇਕੱਠਾ ਹੋ ਜਾਂਦਾ ਵਾ, ਬੱਚੇ ਈ ਰਿਕਸ਼ਾ ਰੋਜ਼ ਪਲਟਦੀਆਂ, ਬੰਦੇ ਰੋਜ਼ ਪਲਟਦੇ ਨੇ, ਟੂ ਵੀਲਰ ਰੋਜ਼ ਪਲਟਦੇ ਨੇ, ਸੱਟਾਂ ਪੀੜਾਂ ਲੱਗਦੀਆਂ ਵਾ। ਇਸ ਕਰਕੇ ਘੱਟਾ ਮਿੱਟੀ ਬਹੁਤ ਜ਼ਿਆਦਾ ਵਾ। ਇਸ ਕਰਕੇ ਮੇਰੀ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਮੈਂ ਸੇਖਵਾਂ ਸਾਹਿਬ ਨੂੰ ਬੇਨਤੀ ਕੀਤੀ ਆ ਜੀ, ਹੈਪੀ ਦੁੱਗਲ ਨੂੰ ਬੇਨਤੀ ਕੀਤੀ ਆ ਜੀ, ਰਿੰਟੂ ਨੂੰ ਬੇਨਤੀ ਕੀਤੀ ਆ, ਨਰਾਇਣ ਮਲਹੋਤਰਾ ਨੂੰ ਬੇਨਤੀ ਕੀਤੀ ਆ।
ਕੀ ਜਵਾਬ ਆਇਆ ਜੀ?
ਉਹਨਾਂ ਆਖਿਆ ਜੀ ਅਸੀਂ ਟਰਾਈ ਕਰਨ ਦੇ ਕੋਸ਼ਿਸ਼ ਕਰਨ ਦੇ ਆ, ਲੇਕਿਨ ਹਲੇ ਤੱਕ ਸਾਲ ਹੋ ਗਿਆ, ਕੋਈ ਅਮਲ ਨਹੀਂ ਹੋਇਆ ਇਸ ਗੱਲ।
ਨਾਮ ਰਮੇਸ਼ ਕੁਮਾਰ ਹੈ ਜੀ। ਕਰਿਆਨੇ ਦੀ ਦੁਕਾਨ ਆ ਸਾਡੀ ਇੱਥੇ ਅਤੇ ਰੋਜ਼ ਘੱਟਾ ਮਿੱਟੀ ਇਤਨਾ ਆਉਂਦਾ, ਮਾਲ ਜਦੋਂ ਵੀ ਆਉਂਦਾ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਰੋਡ ਐਡੀ ਟੁੱਟੀ ਪਈ ਆ, ਕੋਈ ਪ੍ਰਸ਼ਾਸਨ ਖਿਆਲ ਨਹੀਂ ਕਰ ਰਿਹਾ ਇੱਧਰ। ਬਸ ਪ੍ਰਸ਼ਾਸਨ ਨੂੰ ਕਿਹਾ ਵੀ ਜਾਂਦਾ, ਪ੍ਰਸ਼ਾਸਨ ਖਿਆਲ ਨਹੀਂ ਰੱਖਦਾ ਇਸ ਕੰਮ ਵਾਸਤੇ। ਦੁੱਗਲ ਸਾਹਿਬ ਨੂੰ ਕਿਹਾ ਸਾਡੀ ਰੋਡ ਬਣਾ ਦਿਓ, ਔਰ ਕੋਈ ਜਵਾਬ ਮਕੂਲ ਜਵਾਬ ਨਹੀਂ ਕੋਈ ਦੇ ਰਿਹਾ। ਸਾਡੇ ਡਡਵਾਂ ਤੋਂ ਅੱਗੇ ਰੋਡ ਬਣ ਗਈ ਆ, ਕਹਿੰਦੇ ਆ ਕਮੇਟੀ ਦੇ ਹੱਥ ਦੇ ਅੰਦਰ ਆ, ਕਮੇਟੀ ਵਾਲੇ ਗੱਲ ਨਹੀਂ ਸੁਣਦੇ। ਬਸ ਬਹੁਤ ਬੁਰਾ ਹਾਲ ਆ, ਘੱਟਾ ਮਿੱਟੀ ਅੱਡਾ ਵਾ, ਰੋਜ਼ ਬੱਚੇ ਬਿਮਾਰ ਹੁੰਦੇ ਨੇ, ਆਦਮੀ ਬਿਮਾਰ ਹੁੰਦੇ, ਦੁਕਾਨਦਾਰ ਐਡੇ ਬਿਮਾਰ ਹੋ ਰਹੇ ਨੇ ਘੱਟੇ ਮਿੱਟੀ ਕਰਕੇ।
ਕੀ ਮੰਗ ਕਰਦੇ ਜੇ?
ਸਾਡੀ ਰੋਡ ਜਲਦੀ ਜਲਦੀ ਬਣਨੀ ਚਾਹੀਦੀ ਹੈ, ਉਹ ਸਾਡੀ ਡਿਮਾਂਡ ਹੈ ਵੀ ਇਹ ਰੋਡ ਜਲਦੀ ਜਲਦੀ ਬਣਨੀ ਚਾਹੀਦੀ ਹੈ, ਘੱਟੇ ਮਿੱਟੀ ਤੋਂ ਬਚਾਉਣਾ ਚਾਹੀਦਾ।
ਮੰਗ ਇਹੋ ਹੀ ਆ ਜੀ, ਰੋਜ਼ ਹਾਲਾਤ ਇੱਥੇ ਜੋ ਬਣੇ ਦੇ ਵੇਖਿਆ ਬੰਦੇ।